ਦੀ ਧਰਤੀ ਤੇ ਦੋ, ਗਰਜਾ ਸਿੰਘ ਤੇ ਬੋਤਾ ਸਿੰਘ। ਦਿੱਲੀ ਦਰਬਾਰੀ, ਲਾਹੌਰ ਦੇ ਦਰਬਾਰੀ ਹੁਕਮਰਾਨ ਜਦੋਂ ਲੰਘੇ ਰਸਤੇ ਤੋਂ ਤੇ ਕੰਨੋਂ ਕੰਨ ਬਾਤਾਂ ਪਾਉਣ ਵੀ ਖਾਲਸਾ ਖਤਮ, ਮਿਟਾ ਦਿੱਤਾ ਜ਼ਕਰੀਆ ਖਾਨ ਨੇ ਸਿੱਖਾਂ ਨੂੰ, ਸਿਰਾਂ ਦੇ ਮੁੱਲ ਪਏ ਨੇ 80-80 ਰੁਪਏ। ਉਹ ਦੋਵਾਂ ਸਿੰਘਾਂ ਨੇ ਸੋਚਿਆ ਵੀ ਮਾੜੀ ਗੱਲ ਹੈ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਰੱਬ ਦਾ ਬਣਾਇਆ ਤੇ ਮੱਛਰ ਨਹੀਂ ਮੁੱਕਦਾ ਤੇ ਖਾਲਸਾ ਤੇ ਖਾਸ ਫੌਜ ਹੈ, ਕਿੱਥੋਂ ਮੁੱਕ ਜਾਵੇਗੀ? ਹੁਣ ਕਿਵੇਂ ਸਾਬਤ ਕਰੀਏ ਵੀ ਖਾਲਸਾ ਮੁੱਕਿਆ ਨਹੀਂ ਹੈ? ਸਾਡੇ ਵਰਗੇ ਹੁੰਦੇ ਤੇ ਵੈਣ ਪਾਉਣ ਲੱਗ ਜਾਂਦੇ, ਇਹ ਕੀ ਹੋ ਗਿਆ, ਮਾਰੇ ਗਏ, ਲੁੱਟੇ ਗਏ। ਚੜ੍ਹਦੀ ਕਲਾ ਦੀ ਬਾਤ ਕਰਾਂ। ਉਹਨਾਂ ਪੱਥਰ ਜਿਹਾ ਸੁੱਟ ਲਿਆ ਰਸਤੇ ਦੇ ਉੱਤੇ, ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਹੈ ਨਾ, ਉਹਦੇ ਤੇ, ਤੇ ਬੈਠ ਗਏ ਨੇ। ਜੇ ਕੋਈ ਗਧਾ ਲੈ ਕੇ ਆਉਂਦਾ ਤੇ ਉਹਦੇ ਕੋਲ ਪੈਸਾ ਵਸੂਲ ਲੈਂਦੇ ਨੇ, ਕੋਈ ਗੱਡਾ ਲੈ ਕੇ ਆਉਂਦਾ ਤੇ ਉਹਦੇ ਕੋਲ ਪੈਸਾ ਵਸੂਲ ਲੈਂਦੇ ਨੇ। ਤੇ ਪੁੱਛਿਆ ਜੀ ਕੀ ਗੱਲ ਹੈ, ਇਹ ਕਾਹਦਾ ਮਸੂਲ? ਕਹਿੰਦੇ ਖਾਲਸਾ ਸਰਕਾਰ ਕਾਇਮ ਹੋ ਗਈ ਹੈ, ਖਾਲਸੇ ਦਾ ਰਾਜ ਕਾਇਮ ਹੋ ਗਿਆ। ਦਰਬਾਰੀਆਂ ਸ਼ਿਕਾਇਤ ਕੀਤੀ ਜਾ ਕੇ ਜ਼ਕਰੀਆ ਖਾਨ ਨੂੰ, ਜ਼ਕਰੀਆ ਖਾਨਾ ਐ ਨਾਜ਼ਮ, ਗਵਰਨਰ ਸੀ ਨਾ ਲਾਹੌਰ ਦਾ, ਤੂੰ ਕਹਿਣਾ ਖਾਲਸਾ ਮੁੱਕ ਗਿਆ, ਖਾਲਸੇ ਦੀ ਤੇ ਮਾਝੇ ਵਿੱਚ ਸਰਕਾਰ ਬਣੀ ਹੋਈ ਹੈ ਤੇ ਚੁੰਗੀ ਲਾ ਰਹੇ ਨੇ। ਹੁਣ ਟੋਲ ਪਲਾਜ਼ਾ ਸਰਕਾਰ ਹੀ ਚਲਾਉਂਦੀ ਹੈ, ਕੋਈ ਹੋਰ ਥੋੜਾ ਚਲਾਉਂਦਾ ਹੁੰਦਾ। ਉਹ ਖੈਰ ਸੈਂਕੜੇ ਮੁਗਲ ਆਏ, ਉੱਥੇ ਜੰਗ ਹੋਇਆ, ਦੋਵੇਂ ਸੂਰੇ ਸ਼ਹੀਦ ਹੋ ਗਏ। ਬਾਤ ਚੜ੍ਹਦੀ ਕਲਾ ਦੀ ਦੋ ਸੀ ਤੇ ਭਾਵਨਾ ਵੇਖੋ ਰਾਜ ਹੀ ਖਾਲਸੇ ਦਾ। ਅੱਜ ਕਰੋੜਾਂ ਹੋ ਗਏ ਆ, ਫੇਰ ਵੈਣ ਪਾਈ ਜਾਂਦੇ ਵੀ ਸਾਡੇ ਪੱਲੇ ਕੁਝ ਨਹੀਂ।